ਦਾ ਕੀ ਹੈ ਜੀ, ਬਸ ਲੋਕਾਂ ਦਾ ਵਿਸ਼ਵਾਸ ਆ, ਪਿਆਰ ਆ, ਜੋ ਕਹਿਣੇ ਆ ਪ੍ਰਮਾਤਮਾ ਸਾਡੀ ਲਾਜ ਰੱਖੀ ਜਾਂਦਾ ਤੇ ਸਾਡੀ ਗੱਲਬਾਤ ਸੱਚ ਹੋਈ ਜਾਂਦੀ ਹੈ ਜੀ। ਜਿਸ ਤਰ੍ਹਾਂ ਹੁਣ ਅਸੀਂ ਪਹਿਲਾਂ ਸਾਡੇ ਕੋਲ ਕੁੰਭ ਤੇ ਰਾਸੀ, ਕੁੰਭ ਤੇ ਸਿੰਘ ਰਾਸੀ ਅਸੀਂ ਕਿਹਾ ਸੀ, ਤੇ ਉਹਦੇ ਵਿੱਚ ਨਾ ਸਾਡੇ ਆਪਣੇ ਕੁੰਭ ਨੂੰ ਵੀ ਨਾਮ ਲੱਗਿਆ ਸੀ ਤੇ ਸਿੰਘ 'ਚ ਵੀ ਨਾਮ ਲੱਗੇ ਸੀ।
ਕਿੱਥੋਂ ਤੁਹਾਡੇ ਕੋਲ? ਹੂੰ।
ਹੁਣ ਇਸ ਵਾਰ ਅਸੀਂ ਮਿਥੁਨ ਰਾਸ਼ੀ ਤੇ ਤੁਲਾ ਰਾਸ਼ੀ ਦੀ ਸਪੈਸ਼ਲ ਵੀਡੀਓ ਚੱਲ ਰਹੀ ਸਾਡੀ, ਵੀ ਜਿਹੜੇ ਇਨਾਮ ਜਾਣੇ ਨੇ, ਅਚਾਨਕ ਪੈਸਾ, ਲੋਟਰੀ ਦਾ ਪੈਸਾ, ਉਹ ਮੇਸ਼ ਰਾਸ਼ੀ ਤੇ ਤੁਲਾ ਰਾਸ਼ੀ ਦੇ ਵਿੱਚ ਜਾਣਾ, ਠੀਕ ਹੈ। ਉਹਦੇ ਵਿੱਚ ਸਾਡੀ ਇੱਕ ਭਵਿੱਖਬਾਣੀ ਹੋਰ ਸੱਚ ਹੋ ਚੁੱਕੀ ਹੈ, ਜਿਹੜੇ ਪਿਛਲੇ ਮੰਥ ਡਰਾਅ ਹੋ ਕੇ ਚੁੱਕਿਆ ਪੰਜਾਬ ਸਰਕਾਰ ਦਾ ਨਾਲ ਦੀ ਟਿਕਟ ਦਾ 200 ਵਾਲੀ ਦਾ, ਉਹਦਾ ਇਨਾਮ ਹਰਜੀਤ ਸਿੰਘ ਮਿਥੁਨ ਰਾਸ਼ੀ ਦੇ ਵਿੱਚ ਜਾ ਚੁੱਕਿਆ ਜੀ। ਤੇ ਹੁਣ ਜਿਹੜਾ ਅੱਗੇ ਆਉਣਾ ਪੰਜਾਬ ਸਰਕਾਰ ਦਾ ਹੋਲੀ ਬੰਪਰ, ਠੀਕ ਹੈ, ਇਹ ਅਸੀਂ ਦੋਨੇ ਰਾਸ਼ੀ ਨੂੰ ਕਿਹਾ ਹੋਇਆ, ਜਿਹਦੇ ਵਿੱਚ ਹੁਣ ਤੁਲਾ ਰਾਸ਼ੀ 99% ਚਾਂਸ ਇਹਦੇ ਬਣ ਗਏ ਜੀ, 1% ਮਿਥੁਨ ਰਾਸ਼ੀ ਜਾਣਗੇ ਜੀ।
ਜੀ।
ਹੋਰ ਦੱਸੋ ਜੀ।
ਤੇ ਕਿੱਥੋਂ ਤੁਹਾਡੇ ਕੋਲ ਲੋਕ ਜਿਹੜੇ ਤੁਹਾਡੇ ਕੋਲ ਆਉਂਦੇ ਨੇ?
ਲੋਕ ਸਾਡੇ ਐਂ ਪੁੱਛੋ ਜੀ ਆਉਂਦੇ ਕਿੱਥੋਂ, ਸਾਰੇ ਹੀ ਆਉਂਦੇ ਨੇ, ਇਹਦਾ ਕੁਛ ਵੀ ਨਹੀਂ ਹੈਗਾ ਘੱਟ।
ਜੀ।
ਜੇ ਤੁਸੀਂ ਬਠਿੰਡਾ ਜਾ ਕੇ ਕਵਰ ਕਰੋ ਜੀ, 1000 ਬੰਦਾ ਵੇਟ ਕਰਦਾ ਹੁੰਦਾ ਮੇਰੀ, ਠੀਕ ਹੈ, ਜਿਹਦੇ ਵਿੱਚੋਂ ਅਸੀਂ ਉਹਨਾਂ ਨੂੰ ਟੋਕਨ ਲਾ ਕੇ ਇੱਕ ਇੱਕ ਮਹੀਨਾ ਪੈਂਡਿੰਗ ਰੱਖਦੇ ਹਾਂ ਵੀ ਤੁਸੀਂ 4 ਹਫ਼ਤਿਆਂ ਤੱਕ ਆਉਣਾ ਜੀ।
ਹੂੰ।
ਅਮਰਗੜ੍ਹ ਵੀ ਇਹੀ ਸਿਸਟਮ ਆ ਸਾਰਾ। ਤੇ ਵੱਡੀ ਗੱਲ ਆ ਵੀ ਇਮਾਨਦਾਰੀ ਨਾਲ ਕੰਮ ਕਰਦੇ ਆ, ਕਿਸੇ ਤੋਂ ਕੋਈ ਐਕਸਟਰਾ ਪੈਸਾ ਨਹੀਂ ਲਿੱਤਾ ਜਾਂਦਾ। ਜਿਵੇਂ ਹੁਣ ਲੋਕ ਕਹਿੰਦੇ ਨੇ ਵੀ ਪੰਡਤ ਐਕਸਟਰਾ ਪੈਸੇ ਲੈਂਦਾ ਟਿਕਟ ਦੇ, ਕੋਈ ਐਕਸਟਰਾ ਪੈਸਾ ਨਹੀਂ, ਸਿਰਫ ਅਸੀਂ ਟਿਕਟ ਦੇ ਪੈਸੇ ਲੈਂਦੇ ਹਾਂ, ਠੀਕ ਹੈ।
ਜੀ।
ਜੋ ਅਸੀਂ ਡੇਟ ਆਫ ਬਰਥ ਦੇ ਹਿਸਾਬ ਨਾਲ ਦਿੰਦੇ ਹਾਂ, ਕੋਈ ਐਕਸਟਰਾ ਪੈਸਾ ਨਹੀਂ। ਉਸ ਤੋਂ ਬਾਅਦ ਜਿਹੜਾ ਅਸੀਂ ਪਰਸਨਲੀ ਦੱਸਦੇ ਹਾਂ, ਸੰਡੇ ਦਾ ਸਾਡਾ ਦਿਨ ਰੱਖਿਆ ਹੋਇਆ, ਉਹ ਅਮਰਗੜ੍ਹ ਆ, ਅਤੇ ਉਹ ਵੀ ਅਸੀਂ ਕੋਈ ਪੈਸਾ ਨਹੀਂ ਲੈਂਦੇ, ਉਹ ਵੀ ਫ੍ਰੀ ਸੇਵਾ, ਜੇ ਕਿਸੇ ਨੇ ਪਰਸਨਲੀ ਪੁੱਛਣਾ ਆਪਣੀ ਕੋਈ ਕੁੰਡਲੀ ਜਾਂ ਟੇਵਾ ਦਿਖਾਉਣਾ। ਅਤੇ ਦੂਜਾ ਨੰਬਰ ਸਾਡਾ ਜਿਹੜਾ ਪਰਸਨਲੀ ਜਿਵੇਂ VIP ਲੋਕ ਕਹਿੰਦੇ, ਆਰਟਿਸਟ ਆ ਜਾਂਦੇ ਨੇ, ਸੈਲੀਬ੍ਰਿਟੀ, ਉਹਨਾਂ ਵਾਸਤੇ ਸਾਡਾ ਵੀਰਵਾਰ ਦਾ ਦਿਨ ਰੱਖਿਆ ਹੋਇਆ ਜੀ।
ਤੇ ਲੁਧਿਆਣੇ ਕਿਹੜਾ ਦਿਨ ਰੱਖਿਆ?
ਲੁਧਿਆਣੇ ਸ਼ਨੀਵਾਰ ਸਰ।
ਤੇ ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਹੋ ਹਜੇ ਵੀ ਕਿਹੜੇ ਲੋਕ ਅੱਧੇ ਉਹਦੇ ਵਾਸਤੇ ਕੇ?
ਲੋਕਾਂ ਨੂੰ ਮੈਂ ਇਹ ਅਪੀਲ ਕਰਨਾ ਚਾਹੁੰਦਾ, ਦੇਖੋ ਜਿੱਦਾਂ 1.5 ਕਰੋੜ ਦਾ ਪ੍ਰਾਈਜ਼ ਲੱਗਿਆ, ਹੁਣ ਉਹ ਬੰਦੇ ਨੂੰ ਆਪਣੀ ਧੀ ਦੇ ਇਲਾਜ ਲਈ ਪੈਸੇ ਚਾਹੀਦੇ ਸੀ ਜੀ, ਉਹਦਾ ਬਕਾਇਦਾ ਰੋਜ਼ਾਨਾ ਸਪੋਕਸਮੈਨ 'ਤੇ ਇੰਟਰਵਿਊ ਵੀ ਚੱਲਦਾ, ਠੀਕ ਹੈ।
ਜੀ ਜੀ ਜੀ।
ਜੋ ਲੋਕ ਇਹਨੂੰ ਗਲਤ ਕਹਿ ਰਹੇ ਨੇ ਵੀ ਇਹ ਜੂਆ ਸੱਟਾ, ਇਹ ਜੂਆ ਸੱਟਾ ਨਹੀਂ, ਇੱਕ ਤੁਹਾਡਾ ਲੱਕ ਆ ਕਿਸਮਤ ਅਜਮਾਉਣਾ।
ਜੀ।
ਜੇਕਰ ਹੁਣ 200 ਵਾਲੀ ਟਿਕਟ ਕਿਸੇ ਦੀ ਖਾਲੀ ਵੀ ਗਈ ਹੈ ਤਾਂ ਉਹ ਇੱਕ ਧੀ ਦੇ ਇਲਾਜ ਲਈ ਵੀ ਪੈਸੇ ਉਹਦੇ ਵਿੱਚ ਯੋਗਦਾਨ ਪਿਆ ਜੀ।
ਜੀ।
ਵੀ ਆਪਣੇ ਫਜ਼ੂਲ ਖਰਚੇ ਖਰਚਾ ਕੱਢ ਕੇ ਇੱਕ ਵਾਰ ਪੰਡਤ 'ਤੇ ਵਿਸ਼ਵਾਸ ਕਰ ਲਓ, ਵਾਰ-ਵਾਰ ਨਹੀਂ ਕਹਿੰਦਾ, ਤੁਹਾਨੂੰ ਆਪ ਹੀ ਪਤਾ ਲੱਗ ਜਾਊਗਾ, ਠੀਕ ਹੈ, ਵੀ ਪੰਡਤ ਦੀ ਲਾਟਰੀ ਅਤੇ ਆਮ ਲਾਟਰੀ 'ਚ ਕੀ ਫਰਕ ਆ।
ਜੀ।
ਠੀਕ ਹੈ ਜੀ। ਹੋਰ ਦੱਸੋ ਕੀ ਪੁੱਛਣਾ ਜੀ?